ਲੱਗ ਜਾਓ।
ਉੱਥੇ ਹੀ ਲੱਗ ਜਾਓ।
ਨਕਲਾਂ ਕਰਨ ਲੱਗ ਜਾਓ।
ਆਂਦੇ ਹੁਣ ਸਾਰ ਚਾਰਜ ਹੀ ਲੱਗ ਜਾਓ।
ਉਹ ਪਾਗਲਾ, ਕਿੱਥੇ ਲੱਗ ਜਾਓ?
ਕਰੰਟ ਵਾਲੀ ਤਾਰ ਲਾਣਾ ਪਾਲੇ ਦੀ ਵਧਾਈ ਦੇ ਕੇ ਲਾ।
ਫੜ ਫੜ, ਨਾਨਕੇ ਦੇ ਵਧਾਈਆਂ।
ਆਇਆ ਨਾਨਕੇ ਸਲਾਹ ਨਹੀਂ ਹੋਈ, ਭੁਲੇਖੇ ਪਈ ਜਾਂਦੇ ਆ।
ਇਹਦੇ ਮਾਰ।
ਨਾਨਕਿਆਂ ਨੂੰ ਰੁਪਈਏ ਬਹੁਤ ਦੇਣੇ ਆ।
ਕਦੋਂ ਦਊ?
ਆਂਦੇ ਕਿਸ਼ਤਾਂ ਤੇ ਦੇਣੇ ਆ। ਦੋ ਰੁਪਈਆ ਸੈਂਕੜਾ ਪਊਗਾ।
ਪਾਗਲ ਨਾ
ਡੱਬੇ ਲਾਈ ਜਾਂਦੇ ਇਹਦੇ ਤਾਂ।
ਮਾਰੇ ਤੈਨੂੰ।
ਮੁੰਡੇ ਦਾ ਨਾਨਕਿਆ ਦੇ ਦੇ ਰੁਪਈਆ, ਮੇਰੇ ਗਲੂਕੋਸ਼ ਲੱਗ ਚੱਲੇ। ਤੁਹਾਡੀ ਤਾਂ ਅਜੇ ਸਲਾਹ ਹੀ ਨਹੀਂ ਹੋਈ। ਮੈਂ ਪੀਜੀਆਈ ਪਹੁੰਚਣ ਵਾਲਾ ਹੋ ਗਿਆ।
ਬਸ ਕਰ ਓਏ।
ਚੌਧਰੀ ਸਾਹਿਬ।
ਆਪਣਾ ਜੰਮਣਾ ਦੱਸ ਦੇ।
ਲੈ, ਸਾਡੇ ਜੰਮਿਆ ਆ ਗਈਆਂ ਕੁੜੀਆਂ।
ਐ ਫਲਾਨੀ ਘਰੇ ਕਰ ਲਾਂਗੇ।
ਬੋਲੀਏ ਐਦਾ ਨੰਬਰ ਇੱਕ ਸੌ ਦਾ ਨਾ ਠੱਪੇ ਲਾਈ ਜਾਂਦਾ ਜੇ ਅੰਦਰ।
ਵੱਡੇ ਨਾਮਾ ਵੱਡੇ।
ਵੱਡੇ ਨਾਮ ਹੋ ਗਏ ਤੇਰੇ।
ਫੜ ਫੜ ਮੁੰਡੇ ਦੇ ਮਾਮੇ ਨੂੰ।
ਸਾਡਾ ਮੁੰਡਾ ਮਾਮੇ ਦਾ ਗਿਆਰਾਂ ਸੌ ਰੁਪਈਆ। ਮਹਾ
ਚਾਰ ਸੌ ਸਿਕਿਉਰਿਟੀ ਕੱਟੀ ਜਾਣਾ ਮੇਰਾ ਅੱਜ।
ਤੇਰੇ ਨਾਨਕੇ ਆ ਜਿੱਦਾਂ ਲੈ ਪੋਤਰਾ ਦੇ ਲੋਟ ਲੈਣ ਰੁਪਈਆ ਪੰਜ ਸੌ ਲੈਣਾ ਭਾਵੇਂ ਹਲਦੀ ਵਾਲੇ ਕਾਗਜ਼ ਤੇ ਮੋਹਰ ਲਾ ਲਾ
ਕਿੰਨਾ ਟਾਈਮ ਡੀਕਦਾ ਰਿਹਾ ਭਲਾ? ਰੁਪਈਆ ਪੰਜ ਸੌ ਲੈਣਾ। ਪਾਲੇ ਦੱਸ ਦੇ ਪਾਲੇ। ਦੋ ਮਿੰਟ, ਦੋ ਮਿੰਟ। ਜਨਰੇਟਰ ਕੀ ਬਾਡੀ ਪਈ ਜਿੱਸੀ ਇਹਨੇ ਗੱਲਾਂ ਕਰੀ ਜਾਂਦਾ। ਨਾ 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 ਉਹ ਨਾ ਨਾ, ਅੱਜ ਨਹੀਂ ਮਾਰਾਂਗੇ ਅੱਧ ਨਾਲ ਕੱਦ ਦੱਸ ਦੇ।
ਮੁੰਡੇ ਨਾਨਕੇ ਹੱਥ ਨਾਨਕ ਦਸ ਹਜ਼ਾਰ
ਤੇ ਕੁੜੀ ਦੀ ਗਿਆਰਾਂ ਸੌ ਦੀ।
ਉਹ ਵੇਲ ਜਿਵੇਂ ਪੰਜ ਛੇ ਰੁਪਈਆਂ ਦੇ ਵੇਲ।
ਉਹ ਪਾਗਲਾ, ਆਪਣਾ ਜੰਮਣਾ ਦੱਸ ਦੇ।
ਹੋਰ ਕੀ ਹੋਣਾ? ਪਾਲਾ ਮੁੰਡੇ ਦੀ ਮਾਂ ਤੋਂ ਗਿਆਰਾਂ ਸੌ ਰੁਪਈਆ ਤੇ ਪੈਂਤੀ ਮੀਟਰ ਦਾ ਸ਼ੂਟ।
ਅਜੇ ਪੰਜ ਸੌ ਬਣਿਆ।
ਇਹ ਸੂਟ ਪ੍ਰੈਸ ਕਰਦੇ ਆ।
ਅਰੇ ਪਾਗਲਾ, ਪੈਂਤੀ ਮੀਟਰ ਦਾ ਸੂਟ ਹੀ ਦਿੰਦਾ।
ਬਲ ਬਾਬਾ ਪਏ ਆ ਪੇਟੀ ਨਹੀਂ ਪਿਆ ਨਾਲ। ਚੌਧਰੀ ਸਾਹਿਬ, ਹਾਂਜੀ।
ਇਧਰੋਂ ਲੈ ਲੈ ਵੇਲ।
ਆਂਦੇ ਸਾਡਾ ਨਹੀਂ ਅਜੇ ਵੇਲ। ਆਂਦੇ ਮੁੰਡੇ ਨੂੰ ਸਲਾਮੀ ਹੀ ਪਾਤੀ ਆ। ਐਵੇਂ ਆਖੀ ਜਾਂਦਾ ਅਜੇ।
ਫਤਵਾ, ਕੁੜੀ ਆ ਗਈ।
ਉਹ ਫੱਤੂ ਸਾਹਿਬ, ਪਾਪਾ ਦਾ ਜਿਹੜੀ ਕੁੜੀ ਆਵੇ ਉਹਦੀ ਫਟਾਫਟ ਦੇ ਦਿਓ।
ਫਟਾਫਟ ਰੁਪਈਆ ਦੇ ਦਿਓ।
ਹੱਟ! ਚਪੇੜ ਤੇ ਮੂੰਹ ਮਾਰਨਾ ਕੁੜੀ ਨੂੰ, ਪਰਾਂ ਲੁੱਟ ਕੇ ਲੈ ਜਾਣਾ ਚੋਰ ਬੁਲਾ ਲਾ ਆਏਗਾ।
ਉਹ ਸੂਟ ਦੇ ਦੇ ਸੂਟ।
ਕੀ ਗੱਲ ਪਾਲਿਆ?
ਪਰ ਰੁਪਈਆ ਡੇਢ ਸੌ ਲੈ ਗਿਆ ਬਿੱਲਾ।
ਉਹ ਨਾ ਯਾਰ, ਗਿਆਰਾਂ ਸੌ ਰੁਪਇਆ ਲੈ, ਗਿਆਰਾਂ ਸੌ ਕਰਕੇ
ਕਿੰਨੇ ਰੁਪਏ ਲਾ? ਕਿੰਨਾ ਟਾਈਮ ਹੋ ਗਿਆ ਡਿੱਕਿਆ ਦੇ ਇੱਕੇ ਵੀ ਹੱਥ ਲਾ ਦੇ।
ਇੱਕ ਹੀ ਵਾਰੀ ਲਿਆ ਹੱਥ ਲਾ ਕੇ
ਹਾਂ ਹਾਂ, ਦੋ ਮਿੰਟ ਰੁਕ ਜਾ, ਰੁਕ ਜਾ।
ਜੇ ਪੈਂਤੀ ਮੀਟਰ ਦਾ ਛੂਟ ਲੈ ਦੇ ਵਿੱਚ ਸਾਰੇ ਸਾਰੇ ਵਲੇਟੇ ਜਾਓ।
ਆਹ ਫੜ ਲੈ। ਹਾਂ, ਤੈਨੂੰ ਚਾਅ ਬਹੁਤ ਤੇਰੇ ਕਰਦਾ, ਚਾਅ ਬਹੁਤ। ਰੁਕ ਜਾ, ਓ ਰੁਕ ਜਾ। ਹਾਂ, ਚੱਲੀ ਐ ਪਾਗਲਾ।
ਕੁੜੀ ਆ ਗਈ, ਐਵੇਂ ਆਖੀ ਵੱਡੇ ਨਾਮ ਹੋਏ ਚੌਧਰੀ ਸਾਹਿਬ, ਕੁੜੀ ਆਉਂਦੀ ਨੂੰ
ਲੈ ਲੈ। ਉਹ ਕੁੜੀ ਆਉਂਦੀ ਨੂੰ ਕੀ ਚਾਂਦੀ ਦੇਤੀ?
ਨਾ ਨਾ ਉਹੀ ਦੇਤਾ ਟਰੱਕ ਥੱਲੇ ਧੱਕਾ, ਹੋਰ ਕੀ ਲੈਣਾ ਦੇਣਾ?
ਦੇ ਕੀ ਦਿੱਤਾ? ਨਾ ਪਾਗਲਾ, ਅੱਲਾ ਮਾਰੇ ਤੈਨੂੰ ਓਏ।
ਜਿਹੜਾ ਚੱਲ ਕੁੜੀ ਤੋਂ ਦੀ ਵੱਡੇ ਨਾਮ ਹੋ ਗਏ ਤੈਨੂੰ।
ਬਸ
ਉਹ ਤੋਰੀ ਤੇ ਮਾਮੇ ਦੀ ਕੁੜੀ ਆ ਗਈ।
ਕਿੱਥੇ ਆਓ ਤੋਰੀ ਤੂੰ।
ਬਾਲਾ ਸੁੱਖੇ ਮਰ ਪਈ ਐ। ਅਰੇ ਸਮਾਈ ਕਰੀ ਜਾਂਦਾ। ਉਹ ਕੁੜੀ ਨੂੰ ਮਸ਼ੀਨ ਲੈਤੀ ਮਸ਼ੀਨ।
ਕਿਹੜੀ?
ਓਏ ਓਏ ਝੋਟੀਆਂ ਮੁੰਨਣ ਵਾਲੀ ਉਹ ਹੀ ਲੈ ਕੇ ਦੇਣੀ।
ਉਹ ਕਿਹੜੀ?
ਕੁੱਟੀ ਨਾ ਜਾ।
ਹਾਂ, ਉਹ ਪਾਗਲਾ, ਮੈਂ ਕੀ ਕਰਨੀ?
ਦੋ ਦਿਨ ਮਸ਼ੀਨ ਤੂੰ ਲੈ ਜੀ। ਤੂੰ ਮਾਸੀ ਗੁੱਤ ਲਾ ਦੀ ਕਾਹਦੀ ਕਿੰਨੀ ਪੁੱਛਰ ਕੇ ਫਿਲਮਾਂ 'ਚ ਹੀ ਆਊਗੀ ਤੈਨੂੰ। ਐ ਨਾ ਕਰੂਗੇ ਆ। ਉਹ ਡੁੱਲ ਪੈਂਦਾ ਪਿਆ ਗੁਣਾਂ ਦੀਆਂ ਨੀ ਤੇਰੇ ਵੱਲ ਕੁੜਾ ਮਾਰ।
ਹਾਂ। ਉਹ ਡੁੱਲ ਪੈਂਦਾ ਪਿਆ।
ਉਹ ਡੁੱਲ ਪੈਂਦਾ ਪਿਆ।